ਹੈਲੋ ਦੋਸਤੋ, ਕੀ ਹਾਲ ਚਾਲ ਆ ਜੀ? ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ Rintu Italy ਚੈਨਲ। ਸੋ ਦੋਸਤੋ, ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਪਿਆਰੀ ਜਿਹੀ ਸਟੋਰੀ ਲੈ ਕੇ ਆਏ ਹਾਂ। ਜੇ ਤੁਹਾਨੂੰ ਪਸੰਦ ਲੱਗੀ, ਲਾਈਕ ਕਰਿਓ, ਕਮੈਂਟ ਕਰਿਓ। ਸੋ ਆਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ।
ਆ ਗਏ ਤੁਸੀਂ?
ਹੋਰ ਆ ਗਿਆ ਮੈਂ।
ਬਣਿਆ ਉਹ ਕੰਮ ਜਿਹੜੇ ਕੰਮ ਗਏ ਸੀ?
ਕੰਮ ਨਹੀਂ ਬਣਿਆ ਹੈਗਾ। ਕੰਮ ਇਦਾਂ ਵੀ ਮੈਂ ਆਰਤੀ ਨੂੰ ਕਿਹਾ ਸੀ, ਮੈਂ ਕਿਹਾ ਵੀ ਸਾਨੂੰ ਚਾਲੀ ਕੁ ਹਜ਼ਾਰ ਰੁਪਈਆ ਦੇ ਦੇ। ਕਹਿੰਦਾ ਅੱਗੇ ਤੁਹਾਡੇ ਵੱਲ ਤਿੰਨ ਤਿੰਨ ਕੁ ਲੱਖ ਰੁਪਈਆ ਤੇ ਤੁਸੀਂ ਉਹ ਤਾਂ ਮੋੜਿਆ ਨਹੀਂ ਹੈਗਾ, ਮੈਂ ਚਾਲੀ ਹਜ਼ਾਰ ਤੈਨੂੰ ਕਿੱਦਾਂ ਦੇਵਾਂ?
ਕੀ ਕਹਿੰਦੇ, ਅਸੀਂ ਕਿਹੜਾ ਪਿੰਡ ਛੱਡ ਕੇ ਭੱਜ ਚੱਲੇ ਆ।
ਉਹਨੂੰ ਮੈਂ ਇਦਾਂ ਵੀ ਕਿਹਾ ਸੀ, ਮੈਂ ਕਿਹਾ ਅਸੀਂ ਕਿਹੜਾ ਲਾਲਾ ਪਿੰਡ ਛੱਡ ਕੇ ਚੱਲੇ ਆ। ਉਹ ਕਹਿੰਦਾ ਸਾਰੇ ਇਦਾਂ ਹੀ ਕਹਿੰਦੇ ਆ ਲੈਣ ਵੇਲੇ, ਤੇ ਜਦੋਂ ਪੈਸੇ ਮੋੜਨੇ ਕਹਿੰਦਾ ਤੁਸੀਂ ਫਿਰ ਤੁਹਾਡੀ ਇੰਨੀ ਫਸਲ ਵੀ ਨਹੀਂ ਹੁੰਦੀ ਕਹਿੰਦਾ।
ਗਰਮੀਆਂ ਬਹੁਤ ਆ, ਮੈਂ ਕਹਿੰਦੀ ਫਰਿੱਜ ਲੈ ਲੈਂਦੇ ਤੇ ਨਾਲੇ ਮੀਂਹ ਪੈਂਦਾ ਰਹਿੰਦਾ, ਮਾਝਾ ਚੁੱਲ੍ਹੇ ਭੱਠੀ ਤੇ ਛੱਤ ਕਰ ਲੈਂਦੇ।
ਉਹ ਤਾਂ ਤੇਰੀ ਗੱਲ ਮੈਂ ਮੰਨਦਾ, ਮੈਂ ਤਾਂ ਆਰਤੀ ਨੂੰ ਕਿਹਾ ਸੀਗਾ ਪਰ ਨਹੀਂ ਪੈਸੇ ਦਿੱਤੇ ਉਹਨੇ। ਮੈਂ ਕਿਹਾ ਚੱਲ ਫਰਿੱਜ ਲੈ ਲੈਂਦੇ ਤੇ ਗਰਮੀ ਬਹੁਤ ਆ। ਬਾਕੀ ਦੇਖਦੇ ਆ ਹੁਣ, ਕਿਸੇ ਪਾਸੇ ਗੱਲ ਬਣਦੀ ਨਹੀਂ ਹੈਗੀ।
ਫਰਿੱਜ ਬਿਨਾਂ ਤਾਂ ਬਹੁਤ ਔਖਾ ਆ।
ਕੀ ਕਰੀਏ, ਮਾੜਾ ਟਾਈਮ ਆ ਗਿਆ ਆਪਣੇ ਤੇ, ਪਰ ਚੰਗੀ ਭਲੀ ਚੱਲਦੀ ਸੀ ਆਪਣੀ ਫਰਿੱਜ।
ਚੱਲਦੀ ਕਿੱਥੋਂ ਸੀ, ਇੰਨੇ ਸਾਲ ਤਾਂ ਪੁਰਾਣੀ ਸੀ, ਖਰਾਬ ਤਾਂ ਹੋਈ ਰਹਿੰਦੀ ਆ। ਇੰਨੇ ਪੈਸੇ ਉੱਤੇ ਲਾਉਣੇ, ਉਹੀ ਨਵੀਂ ਲੈ ਲਈਏ।
ਹਾਂ, ਗੱਲ ਤਾਂ ਤੇਰੀ ਵੀ ਸਿਆਣੀ ਹੈ, ਕਿਉਂਕਿ ਜਿੰਨੇ ਪੈਸੇ ਮਿਸਤਰੀ ਮੰਗਦਾ ਆ ਉਨੇ ਤਾਂ ਫਰਿੱਜ ਨਵੀਂ ਆ ਜਾਣੀ ਆ। ਪਰ ਮੈਂ ਤਾਂ ਲਾਲੇ ਜੀ ਲਾਲੇ ਨੂੰ ਕਿਹਾ ਸੀ, ਮੈਂ ਕਿਹਾ ਚੱਲ ਤੀਹ ਪੈਂਤੀ ਹਜ਼ਾਰ ਰੁਪਈਆ ਦੇ ਦੇ ਤੇ ਸਾਡਾ ਚੱਲ ਸਰ ਜੂਗਾ, ਫਰਿੱਜ ਲੈ ਲਵਾਂਗੇ ਤੇ ਜਿਹੜੀ ਚੁੱਲ੍ਹੇ ਪੱਟੀ ਤੇ ਛੱਤ ਪਾਉਣੀ ਉਹ ਪਾ ਲਵਾਂਗੇ, ਕਿਉਂਕਿ ਬਰਸਾਤ ਆਉਂਦੀ ਆ ਤੇ ਰੋਟੀ ਪਾਣੀ ਦਾ ਬਹੁਤ ਔਖਾ ਆ, ਚੁੱਲ੍ਹਾ ਪੈ ਜਾਂਦਾ ਆਪਣਾ। ਮੈਂ ਸੋਚਦਾ ਆ ਕਿ ਅੱਧਾ ਕਿੱਲਾ ਜ਼ਮੀਨ ਦਾ ਵੇਚ ਕੇ ਆਪਾਂ ਤੇ ਉਹਨਾਂ ਥੋੜ੍ਹਾ ਜਿਹਾ ਗੁਜ਼ਾਰਾ ਕਰੀਏ, ਆਪਣਾ ਜਿਹੜਾ ਸਿਸਟਮ ਆ ਥੋੜ੍ਹਾ ਜਿਹਾ ਸਹੀ ਹੋ ਜਾਊਗਾ। ਤੇ ਅੱਧਾ ਕਿੱਲਾ ਵੇਚ ਕੇ ਤੇ ਡੈਰੀ ਫਾਰਮ ਪਾ ਲਈਏ, ਦੁੱਧ ਵੇਚ ਕੇ ਆਪਾਂ ਫਿਰ ਨਾ ਗੁਜ਼ਾਰਾ ਕਰਦੇ ਹਾਂ। ਪਰ ਮੇਰਾ ਦਿਲ ਨਹੀਂ ਕਰਦਾ, ਕਿਉਂਕਿ ਜਦੋਂ ਪਿਛਲੀ ਜਿਹੜੀ ਝੋਟੀ ਮਰੀ ਆਪਣੀ, ਪਰ ਮੇਰਾ ਦਿਲ ਨਹੀਂ ਕਰਦਾ ਵੀ ਆਪਾਂ ਡੈਰੀ ਫਾਰਮ ਪਾਈਏ।
ਬੰਦਿਆਂ ਦਾ ਭਰੋਸਾ ਨਹੀਂ, ਪਸ਼ੂਆਂ ਦਾ ਕੀ ਪਤਾ। ਨਾਲੇ ਮਹਿੰਗੇ ਇੰਨੇ ਆਉਂਦੇ ਆ।
ਇਹ ਤਾਂ ਗੱਲ ਹੈ, ਇਹ ਤਾਂ ਗੱਲ ਹੈਗੀ, ਤਾਂ ਹੀ ਤਾਂ ਡਰ ਲੱਗਦਾ ਇਹ ਨਾ ਵੀ ਆਪਣਾ ਅੱਧਾ ਕਿੱਲਾ ਵੀ ਜਾਂਦਾ ਲੱਗੇ ਜ਼ਮੀਨ ਦਾ, ਹਨਾ। ਮਨ ਤਾਂ ਇੱਦਾਂ ਲੱਗਦਾ ਵੀ ਆਪਣੀ ਜਿਹੜੀ ਜ਼ਿੰਦਗੀ ਹੈ ਗਰੀਬੀ 'ਚ ਨਿਕਲ ਜਾਣੀ ਹੈ।
ਨਾ ਇਦਾਂ ਨਾ ਕਹੋ, ਮਾਲਕ ਦਾ ਹੀ ਪਤਾ ਕਿਸੇ ਦਿਨ ਫੇਰੂੰਗਾ ਹੀ।
ਕਿਹੜੇ ਦਿਨ ਫੇਰਨੇ ਮਾਲਕ ਨੇ, ਤਿੰਨ ਕਿੱਲੇ ਸੀਗੇ, ਢਾਈ ਰਹਿ ਗਏ ਆ। ਹੁਣ ਆਪਾਂ ਅੱਧਾ ਕਿੱਲਾ ਵੇਚਣ ਦੀ ਵੀ ਸੋਚਦੇ ਆ। ਕੀ ਕਰੀਏ, ਦੁਖੀ ਹੋ ਗਏ ਨਾ।
ਲੱਗਦਾ ਮਾੜਾ ਸਮਾਂ ਚੱਲਦਾ।
ਹੂੰ ਚਲੋ ਕੋਈ ਨਹੀਂ, ਰੱਬ ਭਲੀ ਕਰੂਗਾ। ਚੱਲ ਤੂੰ ਪੱਠਾ ਦੱਸਾ ਦੇਖ।
ਕਿੱਦਾਂ ਕੁਰੇ ਰੇਖਾ, ਨਵੇੜ ਲਿਆ ਕੰਮ ਧੰਦਾ? ਮੈਂ ਗੁਆਂਢੀ ਦੇ ਆਈ ਸੀਗੀ, ਸੋਚਿਆ ਰੇਖਾ ਨੂੰ ਮਿਲਿਆ ਵਾਂ।
ਹਾਂ ਤਾਈ, ਕਿੱਦਾਂ ਆ ਗਈ?
ਹਾਂ ਜੀ।
ਹਾਂ, ਆ ਜਾ, ਬਹਿ ਜਾ।
ਅੰਦਰ ਤਾਂ ਗਰਮੀ, ਬਾਹਰ ਬਹਿਨੇ ਆ ਜਾ। ਹੋਰ ਕਿੱਦਾਂ?
ਠੀਕ ਆ।
ਕਿੱਧਰੋਂ ਆਈ ਸੀ?
ਗੁਆਂਢੀ ਤੇ ਗਈ ਸੀਗੀ, ਸੋਚਿਆ ਰੇਖਾ ਨੂੰ ਮਿਲਿਆ ਵਾਂ।
ਅੱਛਾ।
ਹੋਰ ਰੇਖਾ ਕਿੱਦਾਂ, ਠੀਕ ਆ? ਰੈਂਟੂ ਕਿੱਦਾਂ?
ਠੀਕ ਆ ਤਾਈ, ਪਰ ਹੱਥ ਤੰਗ ਜਿਹਾ ਰਹਿੰਦਾ ਆ।
ਜ਼ਮੀਨ ਤੇ ਕਿਤੇ ਹੋਰ ਲੈ ਲਓ।
ਅੱਗੇ ਲਈ ਸੀ ਤਾਈ, ਘਾਟਾ ਪੈ ਗਿਆ, ਹੁਣ ਦਿਲ ਨਹੀਂ ਕਰਦਾ।
ਰੇਖਾ, ਜੇ ਤੂੰ ਗੱਲ ਮੰਨੇ, ਤੈਨੂੰ ਗੱਲ ਦੱਸਾਂ?
ਦੱਸ ਤਾਈ, ਮੰਨੋ ਕਿੱਦਾਂ ਨਾ, ਜੇ ਮੰਨਣ ਵਾਲੀ ਮੰਨਾਂਗੇ।
ਸਾਡੇ ਲਾਗਲੇ ਪਿੰਡ 'ਚ ਬਾਬਾ ਆਇਆ, ਬਾਬਾ ਸੱਚੀਆਂ ਗੱਲਾਂ ਦੱਸਦਾ ਆ। ਮੈਂ ਤੈਨੂੰ ਉੱਥੇ ਲੈ ਕੇ ਜਾਵਾਂ, ਸ਼ਾਇਦ ਸਾਡੀ ਗਰੀਬੀ ਚੱਕ ਹੋ ਜਾਵੇ।
ਤਾਈ, ਇਹ ਤਾਂ ਵਧੀਆ ਗੱਲ ਵਾ, ਚੱਲ ਚੱਲਦੇ ਆ ਆਪਾਂ।
ਚੱਲ ਤਿਆਰ ਹੋ ਤੇ ਆਪਾਂ ਜਾਂਦੇ ਆ।
ਚੱਲ ਤਿਆਰ ਹੋ ਜਾਂਦੀ ਆ, ਚਲੋ।
ਨੀ ਰੇਖਾ ਆ ਜਾ, ਸਵੇਰੇ ਸਵੇਰੇ ਜਾ ਆਈਏ।
ਤਾਈ ਆਉਣੀ ਆ। ਚੱਲ ਤਾਈ ਚੱਲੀਏ, ਸਵੇਰੇ ਸਵੇਰੇ ਕੋਈ ਦੇਖ ਨਾ ਲਵੇ। ਆ ਜਾ ਆ ਜਾ ਆ ਜਾ ਛੇ ਛੇਤੀ।
ਇਹ ਮੇਰੀ ਗੁਆਂਢੀ ਰੇਖਾ ਆ, ਮੈਂ ਤੋਰ ਲਿਆ।
ਬਾਬਾ ਜੀ ਮੱਥਾ ਟੇਕਦੇ।
ਆਓ ਬੱਚਾ ਆਓ, ਬੈਠੋ।
ਆ ਲੈ ਬਾਬਾ ਜੀ, ਤੁਹਾਡੇ ਦੁੱਧ ਲਿਆਂਦਾ।
ਬਾਬਿਆਂ ਲਈ ਦੁੱਧ ਲਿਆਂਦਾ ਜੀ।
ਬਾਬਾ ਜੀ, ਇਹ ਮੇਰੀ ਗੁਆਂਢਣ ਰੇਖਾ ਆ, ਇਹਨਾਂ ਦੇ ਘਰ ਗਰੀਬੀ ਬਹੁਤ ਆ, ਕਿਰਪਾ ਕਰੋ।
ਇਹ ਤੁਹਾਡੇ ਗੁਆਂਢੀ ਆ, ਗਰੀਬ ਬਹੁਤ ਆ ਹੈ?
ਹਾਂਜੀ।
ਕਿਰਪਾ ਹੋ ਜਾਊਗੀ। ਤੂੰ ਛੜਕ ਤੂੰ ਛੜਕ। ਇਹਨਾਂ ਦੀ ਗਰੀਬੀ ਦੂਰ ਹੋ ਜਾਊਗੀ। ਇਹਨਾਂ ਦੇ ਜਿਹੜੇ ਪਹਿਲੇ ਪਰਿਵਾਰ ਬਜ਼ੁਰਗ ਸੀ, ਉਹ ਆਪਣੇ ਵਡੇਰਿਆਂ ਦੀ ਰੋਟੀ ਦਿੰਦੇ ਸੀ, ਇਹ ਰੋਟੀ ਨਹੀਂ ਦਿੰਦੇ। ਜਾਓ ਘਰ ਜਾ ਕੇ ਆਪਣੇ ਪਤੀ ਨਾਲ ਗੱਲ ਕਰਕੇ ਆਪਣੇ ਵਡੇਰਿਆਂ ਦੀ ਰੋਟੀ ਦਿਓ, ਤੁਹਾਡੀ ਗਰੀਬੀ ਦੂਰ ਹੋ ਜਾਣੀ ਆ। ਬਾਬਿਆਂ ਨੂੰ ਫਿਰ ਮੰਨੂਗੇ?
ਬਾਬਿਆਂ ਨੂੰ ਮੰਨੂਗੇ?
ਮੰਨੂਗੇ ਬਾਬਾ ਜੀ।
ਠੀਕ ਆ। ਬਾਬਿਆਂ ਦੇ ਖਾਣ ਵਾਸਤੇ ਅੱਛੇ ਅੱਛੇ ਭੋਜਨ ਲੈ ਕੇ ਆਉਣੇ ਆ ਜਦੋਂ ਤੁਹਾਡੀ ਗਰੀਬੀ ਦੂਰ ਹੋਵੇ, ਠੀਕ ਆ?
ਲੈ ਆਵਾਂਗੇ ਜੀ।
ਬਸਤਰ ਬਾਬਿਆਂ ਵਾਸਤੇ ਲੈ ਕੇ ਆਉਣੇ ਆ, ਠੰਡ ਬਹੁਤ ਹੋਈ ਆ। ਬਾਬਿਆਂ ਵਾਸਤੇ ਜੋੜਾ ਲੈ ਕੇ ਆਉਣਾ, ਠੀਕ ਆ?
ਠੀਕ ਆ ਜੀ।
ਤੁਹਾਡੀ ਤੁਹਾਡੀ ਗਰੀਬੀ ਦੂਰ ਹੋ ਜਾਊਗੀ। ਜਿੱਦਾਂ ਤੁਹਾਨੂੰ ਬਾਬਿਆਂ ਨੇ ਕਿਹਾ, ਬਾਬਿਆਂ ਦੇ ਬਚਨ ਮੰਨੋ। ਆਪਣੇ ਪਤੀ ਨਾਲ ਗੱਲ ਕਰਕੇ ਆਪਣੇ ਵਡੇਰਿਆਂ ਦੀ ਰੋਟੀ ਦਿਓ। ਜਾਓ ਬੱਚਾ, ਤੁਹਾਡੀ ਗਰੀਬੀ ਦੂਰ ਹੋਊਗੀ। ਜਾਓ ਬੱਚਾ, ਤੁਹਾਡੀ ਗਰੀਬੀ ਦੂਰ ਹੋਊਗੀ। ਚਲੋ ਠੀਕ ਆ ਬੱਚਾ, ਜਾਓ ਆਪਣੇ ਘਰ ਨੂੰ। ਰੇਖਾ ਪਤਾ ਨਹੀਂ ਕਿੱਥੇ ਗਈ ਆ। ਮੈਂ ਸਾਰੇ ਘਰ ਦੇ ਡੰਗਰਾਂ ਦੇ ਕੰਮ ਕਰ ਲਿਆ, ਉਹ ਮੈਨੂੰ ਘੰਟਾ ਹੋ ਗਿਆ ਦਿਸਦੀ ਨਹੀਂ ਕਿਸੇ ਪਾਸੇ, ਪਤਾ ਨਹੀਂ ਕਿੱਥੇ ਗਈ ਆ। ਉਧਰ ਵੀ ਨਹੀਂ ਕਿਸੇ ਪਾਸੇ ਦੀਦੀ। ਕਿੱਥੋਂ ਆਈ ਆ?
ਮੈਂ ਤਾਈ ਕੋ ਗਈ ਸੀਗੀ।
ਉਹ ਮੈਂ ਡੰਗਰ ਪਸ਼ੂ ਨੂੰ ਪੱਠੇ ਵੀ ਪਾ ਦਿੱਤੇ ਸਾਰੇ, ਘੰਟਾ ਹੋ ਗਿਆ ਮੈਂ ਬਾਜਾਂ ਮਾਰੀਆਂ ਦਾ ਰੇਖਾ ਰੇਖਾ, ਤੇ ਦੱਸ ਕੇ ਜਾਂਦੀ ਕਿੱਥੇ ਗਈ ਸੀ ਤੂੰ?
ਤੁਸੀਂ ਐਂ ਜੋ ਪਸ਼ੂਆਂ ਵਾਲ ਸੀ, ਮੈਂ ਕਿਹਾ ਚੱਲ ਕੀ ਦੱਸਣਾ, ਮੈਂ ਉੱਦੇ ਚੱਲ ਗਈ।
ਚਲੋ ਕੋਈ ਨਹੀਂ, ਤਾਈ ਠੀਕ ਠਾਕ ਆ ਉਦਾਂ?
ਠੀਕ ਆ।
ਚੱਲ ਵਧੀਆ।
ਤੁਹਾਨੂੰ ਮੈਂ ਇੱਕ ਗੱਲ ਕਰਨੀ ਆ।
ਚੱਲ ਕਰ, ਕਿਹੜੀ ਗੱਲ ਕਰਨੀ ਆ?
ਤਾਈ ਮੈਨੂੰ ਕਹਿੰਦੀ ਸੀ ਵੀ ਤੁਹਾਡੇ ਪਹਿਲਾਂ ਜਿਹੜੇ ਪਰਿਵਾਰ ਸੀ, ਵੱਡੇ ਵਡੇਰੇ ਰੋਟੀ ਦਿੰਦੇ ਸੀ, ਤੁਸੀਂ ਤਾਂ ਕਦੇ ਦਿੱਤੀ ਨਹੀਂ।
ਹੂੰ। ਅੱਛਾ।
ਤੁਸੀਂ ਰੋਟੀ ਦਿਆ ਕਰੋ ਉਹਨਾਂ ਦੀ, ਕੀ ਪਤਾ ਤੁਹਾਡੇ ਦਿਨ ਫਿਰ ਜਾਣ, ਗਰੀਬੀ ਚੱਕ ਹੋ ਜਾਵੇ।
ਅੱਛਾ, ਗੱਲ ਸੁਣ ਲੈ ਮੇਰੀ, ਆਪਾਂ ਨਹੀਂ ਕਿਸੇ ਵਡੇਰਿਆਂ ਦੀ ਰੋਟੀ ਦੇਣੀ ਹੈਗੀ, ਚਾਹੇ ਗਰੀਬੀ ਨਿਕਲੇ ਤੇ ਚਾਹੇ ਨਾ ਨਿਕਲੇ। ਤੂੰ ਆਪ ਰੋਟੀ ਖਾ ਕਰ ਤੇ ਮੈਨੂੰ ਦਿਆ ਕਰ, ਆਪਾਂ ਨਹੀਂ ਕਿਸੇ ਵਡੇਰਿਆਂ ਦੀ ਰੋਟੀ ਰੋਟੀ ਦੇਣੀ ਹੈਗੀ। ਆਹੋ।
ਤੁਹਾਨੂੰ ਦਿੰਨੀ ਹੈ ਰੋਟੀ, ਤੁਹਾਨੂੰ ਤਾਂ ਮੈਂ ਸਲਾਹ ਦਿੰਨੀ ਆ ਜੇ ਤਾਈ ਨੇ ਮੈਨੂੰ ਦੱਸਿਆ।
ਸਲਾਹ ਉਹ ਦਿਆ ਕਰ ਜਿਹੜੀ ਚੰਗੀ ਹੋਵੇ। ਕਦੀ ਆਪਾਂ ਰੋਟੀ ਦਿੱਤੀ ਆ ਬੜੇ ਵਡੇਰਿਆਂ ਦੀ?
ਚੱਲ ਨਹੀਂ ਦਿੱਤੀ ਹੁਣ ਤਾਂ ਦੇ ਕੇ ਦੇਖ ਲਈਏ।
ਆਪਾਂ ਨਹੀਂ ਰੋਟੀ ਰਾਟੀ ਦੇਣੀ। ਆਹ ਤੁਹਾਡੇ ਬੁੜੀਆਂ ਦੇ ਇਹ ਵਹਿਮ ਰਹਿੰਦੇ ਆ,
ਆਪਾਂ ਖਿਲਾ ਕੇ ਦੇਖ ਲੈਣੇ ਆ ਰੋਟੀ, ਕੀ ਪਤਾ ਆਪਣੀ ਗਰੀਬੀ ਚੱਕ ਹੋ ਜਾਵੇ।
ਤੁਹਾਡੇ ਬੀਬੀਆਂ ਦੇ ਇਹੀ ਵਹਿਮ ਰਹਿੰਦੇ ਆ। ਦੋ ਬੀਬੀਆਂ ਇਕੱਠੀਆਂ ਹੋ ਜਾਣ ਬਸ, ਤੁਹਾਡੇ ਕੋਲ ਤਾਂ ਇਹੀ ਗੱਲਾਂ ਰਹਿਣੀਆਂ।
ਵਹਿਮ ਕਾਹਦੇ? ਬੇਬੇ ਬਾਪੂ ਦੀ ਆਪਾਂ ਰੋਟੀ ਖਿਲਾ ਕੇ ਦੇਖ ਲੈਣੇ ਆ, ਕੀ ਪਤਾ ਆਪਾਂ ਦਿਨ ਚੰਗੇ ਆ ਜਾਣ।
ਉਹ ਦਿਨ ਚੰਗੇ ਆਣਗੇ, ਬਸ ਕਰ, ਟਕੀ ਰਹਿ ਤੂੰ ਆਰਾਮ ਨਾਲ।
ਟਕਣ ਨੂੰ ਕੀ ਆ, ਮੈਂ ਸਲਾਹ ਹੀ ਦਿੰਨੀ ਆ।
ਸਲਾਹ ਦਿੰਨੀ ਆ, ਸਲਾਹ ਵੀ ਕੋਈ ਚਾਹੀਦੀ ਦਿਆ ਕਰ।
ਨਹੀਂ ਮੰਨਣੀ ਤਾਂ ਨਾ ਸਹੀ ਫੇਰ।
ਆਹੋ। ਅੱਛਾ ਗੱਲ ਸੁਣ ਲੈ ਮੇਰੀ, ਅਸੀਂ ਨਹੀਂ ਰੋਟੀ ਰਾਟੀ ਖਿਲਾਉਣੀ ਕੋਈ ਵੀ। ਆਹੋ।
ਰੋਟੀ ਖਿਲਾਓ ਚਾਹੇ ਨਾ ਖਿਲਾਓ, ਸਾਡੇ ਮਾਂ ਪੇ ਆ।
ਮੈਨੂੰ ਕੀ, ਜਿੱਥੇ ਤੁਸੀਂ ਖਾਓਗੇ ਉੱਥੇ ਮੈਂ ਖਾ ਲੂੰਗੀ।
ਤੁਹਾਡੇ ਮਾਂ ਸਹੀ ਆ, ਚੁੱਪ ਕਰ ਰਿਹਾ ਫੇ। ਹਾਂ, ਸਹੀ ਆ ਫੇ।
ਚੁੱਪ ਹੀ ਆ, ਚੁੱਪ ਰਹਿਣ ਨੂੰ ਕੀ ਆ? ਇਹਨੇ ਸਲਾਹ ਦਿੱਤੀ ਸੀ, ਨਹੀਂ ਮੰਨਣੀ ਨਾ ਮੰਨੋ, ਮੈਨੂੰ ਕੀ, ਰਹੋ ਗਰੀਬੀ ਚ।
ਉਹ ਗਰੀਬੀ 'ਚ ਕਿੱਥੇ ਆ? ਉਹ ਕੰਮ ਕਰੀਏ ਜਿਹੜੇ ਆਪਾਂ ਪਹਿਲਾਂ ਕੀਤੇ, ਹੁਣ ਆਪਾਂ ਤਾਂ ਕਦੀ ਇਦਾਂ ਦਾ ਕੰਮ ਕੀਤਾ ਹੀ ਨਹੀਂ।
ਕਰਕੇ ਤਾਂ ਦੇਖ ਲਈਏ ਇੱਕ ਵਾਰੀ।
ਨਾ, ਚੁੱਪ ਕਰ ਤੂੰ, ਆਪਣਾ ਕੰਮ ਕਰ ਜਾ ਕੇ, ਚੱਲ।
ਚੱਲ ਨਹੀਂ ਤਾਂ ਨਾ ਸਹੀ ਫੇਰ।
ਆਹੋ, ਚੱਲ ਜਾ ਕੇ ਆਪਣਾ ਕੰਮ ਕਰ ਚੱਲ ਕੇ।
ਤੌਰ ਪਰ ਨਹੀਂ ਮੰਨਣੇ ਤਾਂ ਨਾ ਮੰਨੋ।
ਹਾਂ, ਹਰ ਵੇਲੇ ਉਹੀ ਗੱਲਾਂ, ਹਰ ਵੇਲੇ ਉਹੀ ਗੱਲਾਂ, ਮੰਨਦੇ ਨਹੀਂ ਹਰ ਵੇਲੇ ਟੈਂ ਟੈਂ ਟੈਂ। ਗੱਲ ਨਹੀਂ, ਕੋਈ ਬਾਤ ਨਹੀਂ।
ਇਹ ਤਾਂ ਬੰਦਾ ਮੰਨਦਾ ਹੀ ਨਹੀਂ, ਜੋ ਮਰਜ਼ੀ ਕਰੋ, ਮੈਂ ਤਾਂ ਕੁਛ ਨਹੀਂ ਕਹਿਣਾ ਹੁਣ।
ਉਹ ਚੁੱਪ ਕਰ ਹੁਣ, ਤਾਂ ਇਸ ਗੱਲ ਨੂੰ ਲੈ ਕੇ ਬੋਲੀ ਜਾਣਾ। ਚੁੱਪ ਕਰ ਜਾ, ਚੁੱਪ ਕਰ ਜਾ, ਜਾ
ਚੱਲੀ ਆਈ।
ਕੰਮ ਕਰ ਆਪਣਾ। ਅੱਛਾ, ਖਿਲਾਓ ਬੇਬੇ ਬਾਪੂ ਦੀ ਰੋਟੀ। ਗੱਲਾਂ ਦੇਖ ਲਾ ਕਿਹੜੀਆਂ ਕਰਦੀ ਆ ਇਹ, ਹੈ।
ਮੈਂ ਕੀ ਕਹਿ ਤਾਂ ਸਲਾਹ ਦਿੱਤੀ ਆ, ਨਹੀਂ ਖਾਣੀ ਨਾ ਖਾਓ, ਤੁਹਾਡੇ ਬੇਬੇ ਬਾਪੂ ਆ। ਮੈਂ ਤਾਂ ਤਾਂ ਕਿਹਾ ਵੀ ਆਪਣੀ ਗਰੀਬੀ ਚੱਕ ਹੋਇਓ। ਇਸ ਬੰਦੇ ਨੇ ਤਾਂ ਮੰਨਣਾ ਹੀ ਨਹੀਂ ਹੁਣੀ ਕਹਿਣਾ।
ਉਹ ਚੱਲ ਚੁੱਪ ਕਰ ਹੁਣ, ਤੂੰ ਮੰਨਦੀ ਨਹੀਂ ਹੈ, ਤੈਨੂੰ ਦੱਸਾਂ ਫੇਰ ਮੈਂ ਤੈਨੂੰ। ਚੱਲ ਅੰਦਰ ਵੜ ਕੇ ਬੈਠ ਆਰਾਮ ਨਾਲ।
ਇਸ ਬੰਦੇ ਨੂੰ ਇੱਕ ਵਾਰੀ ਕਹਿ ਦੋ, ਮੰਨਦਾ ਹੀ ਨਹੀਂ ਕਹਿਣਾ।
ਮੰਨਦਾ ਨਹੀਂ ਕਹਿਣਾ।
ਨਹੀਂ ਮੰਨਣਾ ਤਾਂ ਨਾ ਮੰਨੋ, ਮੈਂ ਚੱਲੀ ਆ।
ਜਾ ਜਿੱਥੇ ਜਾਣਾ, ਮੈਂ ਨਹੀਂ ਮੁੜ ਕੇ ਲੈਣ ਆਉਣਾ।
ਨਾ ਆਇਓ।
ਆਹੋ, ਜਾ ਜਿੱਥੇ ਜਾਣਾ, ਮੈਂ ਨਹੀਂ ਮੁੜ ਕੇ ਲੈਣ ਆਉਣਾ। ਗੱਲ ਨਹੀਂ, ਕੋਈ ਬਾਤ ਨਹੀਂ, ਖਿਲਾਉਂਦੇ ਆ ਰੋਟੀਆਂ। ਦੁਖੀ ਕਰਤਾ ਟੱਬਰ ਨੇ।